ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਲੁੱਦਰ। ਅੱਜ ਵੀਰ ਕੋ ਸੂਈ ਸਵਾਈ ਝੋਟੀ ਆ ਗਈ ਪਹਿਲਣ। ਆਓ ਵੀਰ ਕੋ ਲੈਨੇ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਸਿਹਤਾਂ ਦੀ?
ਚੜ੍ਹਦੀ ਕਲਾ ਵੀਰ ਜੀ, ਬਾਬੇ ਦੀਪ ਸਿੰਘ ਦੀ ਬੜੀ ਕਿਰਪਾ ਵੀਰ ਜੀ।
ਵੀਰ ਜੀ, ਐਡਰੈਸ, ਨਾਂ ਤੇ ਨੰਬਰ ਦੱਸ ਦਿਓ।
ਐਡਰੈਸ ਵੀਰ ਜੀ ਪਿੰਡ ਲੁੱਦਰ ਜੇ।
ਹਾਂਜੀ ਵੀਰੇ।
ਨਾਂ ਬਲਵਿੰਦਰ ਸਿੰਘ ਜੇ।
ਹਾਂਜੀ।
ਤੇ ਤਹਿਸੀਲ ਹੈਗੀ ਆ ਆਪਣਾ ਮਜੀਠਾ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 8620003402।
ਠੀਕ ਆ ਵੀਰੇ।
ਹਾਂਜੀ ਵੀਰੇ।
ਵੀਰੇ, ਅੱਜ ਕਿੰਨੇ ਪਸ਼ੂ ਆ?
ਇੱਕੋ ਝੋਟੀ ਵੀਰ ਜੀ ਆਪਣੇ ਕੋਲ।
ਵੇਖ ਲਓ ਵੀਰ ਜੀ, ਵੀਰ ਨੇ ਪਹਿਲਣ ਝੋਟੀ ਲਿਆਂਦੀ, ਚੰਗੀ ਆ, ਥਣ ਲੇਵਾ ਚੰਗਾ ਲੱਗਾ ਝੋਟੀ ਨੂੰ। ਹੈ ਵੀ ਵੀਰ ਕਹਿੰਦਾ ਦੰਦਾਂ 'ਚ ਆ ਝੋਟੀ ਅਜੇ।
ਛਿੱਗੀ ਵੀਰ ਜੀ ਮੂੰਹ।
ਛਿੱਗੀ ਵੀਰ ਕਹਿੰਦਾ।
ਸਿੰਗੀ ਵੇਖੋ ਵੀਰ ਜੀ।
ਤੇ ਮਗਰ ਵੀ ਵੀਰ ਜੀ ਕੱਟੀ ਆ ਵੀਰ ਕਹਿੰਦਾ। ਵੀਰੇ, 15 ਕੁ ਦਿਨਾਂ ਦੀ ਸੂਈ ਹੋਊਗੀ?
ਹਾਂਜੀ, 15 ਦੀ ਵੀਰ ਜੀ, ਕੋਈ 20 ਦੇ ਲਾ ਲੇ, ਮਹੀਨੇ ਦੀ ਲਾ ਲੇ।
ਮਹੀਨੇ ਦੀ, ਚਲੋ ਤੁਸੀਂ ਮਹੀਨੇ ਕੁ ਦੀ ਲਾ ਲਓ, ਮਹੀਨੇ ਦੀ ਲਾ ਲਓ। ਵੀਰ ਜੀ, ਖੋਲੋ ਇਹਨੂੰ।
ਲਓ ਵੀਰ ਜੀ।
ਵੇਖ ਲਓ ਵੀਰ ਜੀ, ਚੰਗੀ ਸਿੰਗ ਲੱਗਾ ਮਹੀਂ ਨੂੰ, ਚੰਗਾ ਲੱਗਾ ਵਾ।
ਸਿੰਗੀ ਵੇਖੋ ਵੀਰ ਜੀ, ਕਿੱਡੇ ਟੌਪ ਦੀ ਲੱਗੀ ਝੋਟੀ।
ਕੱਦ ਕਾਠ ਬਹੁਤ ਉੱਚਾ ਲੱਗਾ ਮਹੀਂ ਨੂੰ ਵੀਰ ਜੀ।
ਵੇਖੋ ਸਿੰਗ ਵੇਖੋ ਝੋਟੀ ਦਾ।
ਵੇਖੋ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਨੇ ਆ। ਸਿੰਗੀ ਬਹੁਤ ਸੋਹਣੀ ਲੱਗੀ ਮਹੀਂ ਨੂੰ। ਜਾਣ ਦਿਓ ਵੀਰ ਜੀ, ਮਾੜੀ ਜਿਹੀ ਲੰਮੀ ਤੋਰ ਦਿਓ। ਲੈ ਆਓ ਵੀਰੇ। ਵੀਰ ਜੀ, ਚੰਗੀ ਮਹੀਂ, ਜਿੰਨੀ ਆਪਣੇ ਥਾਂ ਤੇ ਸਾਫ ਸੁਥਰੀ ਮਹੀਂ। ਜਾਣ ਦਿਓ ਵੀਰੇ, ਜਾਣ ਦਿਓ।
ਆਉਣ ਲੰਮੀ ਤੋਰ ਦੀ।
ਉਹਨੂੰ ਤੋਰ ਦਿਓ ਵੀਰ ਜੀ।
ਕੈਮਰੇ ਤੋਂ ਵੀਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ। ਜਾਣ ਦਿਓ ਵੀਰ ਜੀ, ਚੰਗੀ ਮਹੀਂ ਵੇਖ ਲਓ। ਇੱਥੇ ਖਿਲਾਰਿਓ ਵੀਰ ਜੀ 1 ਮਿੰਟ ਜੀ। ਥਣ ਲੇਵਾ ਤੁਹਾਨੂੰ ਦਿਖਾ ਦਿੰਨੇ ਆ, ਚੰਗਾ ਲੱਗਾ ਮਹੀਂ ਨੂੰ। ਕੱਲਾ ਕੱਲਾ ਮਹੀਂ ਨੇ ਥਣ ਕੱਢਿਆ ਵਾ, ਹੈ ਵੀ ਚੰਗਾ ਵਾ। ਜਾਣ ਦਿਓ ਵੀਰ ਜੀ।
ਆ ਪਤਾ।
ਜਾਣ ਦਿਓ ਵੀਰ ਜੀ। ਵੀਰ ਜੀ, ਇਹਦੇ ਕੋਲ ਦੁੱਧ ਕਿੰਨਾ ਇਸ ਵਕਤ ਹੋਊਗਾ?
ਦੁੱਧ ਵੀਰ ਜੀ 9 ਲੀਟਰ, 8 ਦੀ ਗਾਰੰਟੀ ਦਾਂਗੇ।
ਠੀਕ ਆ, ਵੀਰ ਕਹਿੰਦਾ 9 ਲੀਟਰ, 8 ਦੀ ਗਾਰੰਟੀ ਪੱਕੀ ਸਾਡੀ ਹੋਊਗੀ।
ਹਾਂਜੀ ਵੀਰ ਜੀ।
ਤੇ ਵੀਰ ਜੀ, ਮਗਰ ਵੀ ਵੱਛੀ, ਉਹ ਸੌਰੀ, ਕੱਟੀ ਆ।
ਕਿੱਡੇ ਟੌਪ ਦੀ ਆ।
ਹਾਂਜੀ, ਹਾਂਜੀ ਵੀਰ ਜੀ, ਕੱਟੀ ਵੇਖ ਲਓ ਟੌਪ ਦੀ ਆ।
ਹਾਂਜੀ,
ਵੀਰ ਕਹਿੰਦਾ 15 ਲਾ, ਮਹੀਨੇ ਦੀ ਲਾ ਲਓ, ਆਪਣੀ ਵੇਖ ਕੇ ਸਮਝ ਨਾਲ ਲੈ।
ਮਹੀਨੇ ਦੀ ਲਾਓ ਵੀਰ ਜੀ।
ਹਾਂਜੀ, ਹਾਂਜੀ ਵੀਰੇ। ਵੀਰ ਜੀ, ਇਹਦਾ ਕੀ ਮੁੱਲ ਕਰਦੇ ਫਿਰ?
ਵੀਰ ਜੀ, ਵੇਖੀਦਾ ਹੀ ਆ, ਬਾਹਰ ਕੋਈ ਤੇ ਲੱਖ ਕਰੀ ਜਾਂਦਾ, ਕੋਈ ਡੇਢ ਕਰੀ ਜਾਂਦਾ ਵਾ।
ਹਾਂਜੀ ਵੀਰੇ।
ਤੇ ਆ ਕੋਈ ਡੇਢ ਨਹੀਂ ਕਰਨਾ, ਕੋਈ ਲੱਖ ਨਹੀਂ ਕਰਨਾ।
ਹਾਂਜੀ ਵੀਰੇ।
85,000 ਦੀ ਦੇ ਦਈਏ।
85,000 ਦੀ?
ਹਾਂਜੀ।
ਕਰੋ ਵੀਰ ਜੀ ਮਾਣ।
ਵੇਖ ਲਓ।
ਨਹੀਂ, ਤੁਸੀਂ ਕਰੋ ਮਾਣ।
ਚਲੋ 82,000 ਦੀ ਦੇ ਦੇਣੇ।
82,000 ਦੀ। ਜਾਣ ਦਿਓ, ਮੈਂ ਕਹਿਣ ਡਿਆ।
ਦੱਸੋ ਫਿਰ, ਤੁਸੀਂ ਕਰ ਦਿਓ, ਕੋਈ ਨਹੀਂ।
ਦੋ ਘੱਟ ਘਟਾ ਦਿਓ।
ਹਾਂਜੀ।
80 ਚੋਂ ਦੋ ਘਟਾ ਦਿਓ।
80 ਚੋਂ ਦੋ ਘਟਾ ਦਈਏ?
ਹਾਂਜੀ।
ਵੀਰ ਜੀ, ਫਿਰ ਕੋਈ ਮਾਣ ਤਾਣ ਨਹੀਂ ਹੋਣਾ ਜੀ ਉਹਦੇ ਵਿੱਚੋਂ ਥੋੜਾ ਬਹੁਤਾ।
78,000 ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ। ਠੀਕ ਹੈ ਵੀਰੇ।
ਵੀਰ ਜੀ, 75,000 ਦੀ, 75 ਚੋਂ ਛੋੜ ਹੀ ਕਰਨੀ ਜੇ ਆਪਣੀ ਮਰਜ਼ੀ।
ਵੇਖੋ ਵੀਰ ਜੀ, ਵੀਰ ਨੇ ਹੋਰ ਜਾਇਜ਼ ਰੇਟ ਕਰਤਾ, 75,000 ਦੀ ਹਾਂ ਨਾ।
75,000 ਦੀ ਝੋਟੀ ਕੋਈ ਦਊ ਨਹੀਂ ਇਹਦੇ ਨਾਲ ਦੀ।
ਠੀਕ ਹੈ ਵੀਰੇ, ਚੰਗੀ ਵੇਖੋ ਵੀਰ ਜੀ, 75,000 ਵੀਰ ਨੇ ਰੇਟ ਕਰਤਾ ਵਾਕਿਆ ਵੀਰ।
75 ਦੇ ਵਿੱਚੋਂ ਵੀਰ ਜੀ ਛੋੜ ਹੀ ਕਰਨੀ ਜੇ ਆਪਣੀ ਮਰਜ਼ੀ ਨਾਲ।
ਠੀਕ ਹੈ ਵੀਰੇ।
ਹਾਂਜੀ।
ਵੀਰ ਕਹਿੰਦਾ ਇੱਚੋਂ ਛੋਟ ਹੀ ਹੋਣੀ, ਵੀਰ ਭਰਾ ਕੋਈ ਕਸਾਈ ਨਾ ਕਰੇ, ਆਪਾਂ ਪੂਰਾ ਰੇਟ ਜਾਇਜ਼ ਵੀਰ ਹੋਣਾਂ ਮੰਗਿਆ ਜਿਹੜਾ ਲੈਣ ਦੇਣ ਵਾਲਾ।
ਤੁਸੀਂ ਵੀਡੀਓ ਜ਼ਿਆਦਾ ਪਾਉਂਦੇ ਰਹਿੰਦੇ ਜੇ ਬਾਹਰ ਅੰਦਰ, ਤੁਹਾਨੂੰ ਵੀ ਪਤਾ ਇੰਨੇ ਦੀ ਝੋਟੀ।
ਨਹੀਂ ਹੈਗੀ ਵੀਰ ਜੀ, ਜਿਹੜੀ ਚੀਜ਼ ਚੰਗੀ ਉਹਨੂੰ ਚੰਗੀ ਦਾ ਚੰਗਾ ਕਹਿਣਾ ਵਾ। ਹੈ ਵੀ ਕੱਦ ਕਾਠ ਵੀਰ ਜੀ ਚੰਗਾ ਲੱਗਾ, ਥਣ ਲੇਵਾ ਵੀ ਚੰਗਾ ਲੱਗਾ। ਵੀਰ ਕਹਿੰਦਾ 9 ਲੀਟਰ ਦੁੱਧ ਆ, ਪਰ ਆਪਾਂ 8 ਦੀ ਗਾਰੰਟੀ ਦਿੰਨੇ ਆ।
ਹਾਂਜੀ।
ਹਨਾ ਵੀਰੇ?
ਕੱਟੀ ਵੀਰ ਜੀ ਉਹਨਾਂ ਬਾਟੀ ਤੇ ਲਾਈ ਤੇ ਆਪਾਂ ਮਗਰੋਂ ਛੱਡਦੇ ਜੇ।
ਠੀਕ ਹੈ ਵੀਰੇ, ਉਹ ਵੀ ਦੱਸਿਆ ਚੰਗਾ ਬਾਟੀ ਦੇ।
ਦੱਸਿਆ ਚੰਗਾ।
ਨਹੀਂ ਨਹੀਂ, ਠੀਕ ਹੈ ਵੀਰੇ।
ਵੀਰ ਭਰਾ ਕੋਈ ਇੱਥੇ ਚੋਣ ਆਵੇ ਤੇ ਆਖੇ ਵੀ ਕੱਟੀ ਨੂੰ ਤੂੰ ਥੱਲੇ ਛੱਡਣ ਡਿਆ।
ਹਾਂਜੀ ਹਾਂਜੀ ਵੀਰੇ, ਠੀਕ ਹੈ। ਪਹਿਲੋਂ ਉਹਨਾਂ ਬਾਟੀ ਤੇ ਗਜਾਇਆ ਹੋਣਾ ਨਾ ਬੱਚੇ ਨੂੰ।
ਹਾਂਜੀ।
ਠੀਕ ਹੈ ਵੀਰੇ।
ਵੇਚਣੀ ਆ ਤੇ ਅਸੀਂ ਤਾਂ ਕੱਟੀ ਥੱਲੇ ਹੁਣ ਛੱਡਦੇ ਆ।
ਠੀਕ ਹੈ ਵੀਰੇ, ਠੀਕ ਹੈ।
ਵੇਚਣ ਨੂੰ ਲਿਆਂਦੇ, ਤੁਹਾਨੂੰ ਪਤਾ।
ਤੇ ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਆਪਣਾ।
ਵੀਰ ਜੀ, ਐਡਰੈਸ ਆਪਣਾ ਪਿੰਡ ਲੁੱਦੜ ਜੇ।
ਹਾਂਜੀ ਵੀਰੇ।
ਤੇ ਤਹਿਸੀਲ ਮਜੀਠਾ ਜੇ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਨਾਂ ਬਲਵਿੰਦਰ ਸਿੰਘ, ਫੋਨ ਨੰਬਰ ਹੈਗਾ 86203402।
ਠੀਕ ਹੈ ਵੀਰੇ।
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।